ਬੀਤੀ ਸ਼ਾਮ ਨੂੰ 6 ਵਜੇ ਦੇ ਕਰੀਬ ਫਲਾਈਓਵਰ ਦੀ ਕੰਧ ਜੋ ਹੈ ਥੱਲੇ ਡਿੱਗ ਪਈ ਦੀ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜਗਰਾਵਾ ਪੋਲੂ ਰਸਤਾ ਜਾਂਦਾ ਹੈ ਤੇ ਪਿੱਛੇ ਸੈਂਡ ਬੈਗਸ ਤੇ ਜੋ ਹੈ ਟੇਪ ਲੱਗੀ ਹੋਈ ਹੈ ਜਿੱਧਰ ਲਈ ਸੈਡ ਕੰਧ ਡਿੱਗੀ ਸੀ ਫਲਾਈਓਵਰ ਦੀ ਤਾਂ ਥੱਲੇ ਕੰਮ ਚੱਲ ਰਿਹਾ ਹੈ ਲਗਾਤਾਰ ਤਾਂ ਕਿ ਜਲਦ ਤੋਂ ਜਲਦ ਇਸ ਨੂੰ ਰੀਬਿਲਡ ਕੀਤਾ ਜਾਵੇ ਬਰਸਾਤਾਂ ਦੇ ਕਰਕੇ ਪਹਿਲਾਂ ਕੰਧ gir ਗਈ ਸੀ ਤੇ ਆਪਾਂ ਇਹਨੂੰ ਕੰਮ ਜਦੋਂ ਸ਼ੁਰੂ ਕਰਾਇਆ ਹੈ ਇਹਦਾ ਤੇ ਇਹ ਪੂਰਾ ਦੁਬਾਰਾ ਫੇਰ ਗਿਰ ਗਈ ਹੁਣ ਆਪਾਂ ਇਹਦਾ ਕੰਮ ਕਰਾ ਰਹੇ ਹਾਂ ਸਾਰਾ ਰਿਪੇਅਰ ਦਾ ਸਰ ਜਿਹੜੀ ਆਹਾ ਇੱਕੋ ਦਮ ਇਹ ਜੋ ਹੈ ਫਲਾਈਓਵਰ ਦੀ ਕੰਧ ਡਿੱਗੀ ਹੈ ਜੇ ਕੱਲ ਜੇ ਰੱਬ ਨਾ ਕਰੇ ਕੋਈ ਵਾਹਨ ਥੱਲੇ ਹੁੰਦਾ ਵੀ ਬੰਦਾ ਥੱਲੇ ਹੁੰਦਾ ਜੇ ਕੋਈ ਮਰ ਜਾਂਦਾ ਜਾਂ ਕੋਈ ਅਨਹੋਣੀ ਵਾਪਰ ਜਾਂਦੀ ਤਾਂ ਫਿਰ ਕੀ ਨਹੀਂ ਮੈਡਮ ਜਿੱਦਾਂ ਵੀ ਸਾਨੂੰ ਕੱਲ ਤਲਾਹ ਮਿਲੀ ਸੀ ਇੱਕ ਤੇ ਤਰਾਉਂਡ 3 ਵਜੇ ਅਸੀਂ ਮੌਕੇ ਤੇ ਅਸੀਂ ਆ ਕੇ ਉੱਪਰ ਪਹਿਲਾਂ ਅਸੀਂ ਬੈਰੀਕੇਡਿੰਗ ਕੀਤੀ ਹੈ ਸੈਂਡ ਬੈਗ ਲਗਾਏ ਨੇ ਇੱਕ ਸਾਈਡ ਅਸੀਂ ਬਿਲਕੁਲ ਬੰਦ ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਤਾਂ ਕਿ ਕੋਈ ਜਾਨੀਮਾਲ ਨੁਕਸਾਨ ਨਾ ਹੋਵੇ ਅਸੀਂ ਰਾਤ ਨੂੰ ਕਰਕੇ ਗਏ ਆ ਸਾਰਾ ਕੰਮ ਲੇਬਰ ਵੀ ਰਾਤ ਸਵੇਰੇ ਲੱਗੀ ਰਹੀ ਆ ਅੱਜ ਸਵੇਰ ਮਾਰਨਿੰਗ ਟਾਈਮ ਅਸੀਂ ਆਪਣੀ ਟੀਮ ਲੈ ਕੇ ਪਹੁੰਚੇ ਆ ਅਸੀਂ ਤਾਂ ਕਿ ਅਸੀਂ ਜਲਦੀ ਜਲਦੀ ਅਸੀਂ ਕੰਮ ਆਪਣਾ ਮੁਕੰਮਲ ਕਰ ਦਈਏ ਸਰ ਕਿੰਨੇ ਟਾਈਮ 'ਚ ਕੰਮ ਪੂਰਾ ਹੋ ਜਾਏਗਾ ਵੀ ਦਿਨ ਮੈਮ 3 ਐਂਡ 4 ਡੇਜ ਅਸੀਂ ਤੁਹਾਨੂੰ ਅਸੀਂ ਬੋਲ ਖੜੀ ਕਰ ਦਾਂਗੇ ਬੈਗ ਵਿਦ ਬੈਗ ਵੀ ਕੱਲ ਬੀਤੀ ਰਾਤ ਫਲਾਈਓਵਰ ਦੀ ਕੰਧ ਜੋ ਹੈ ਥੱਲੇ ਡੈਗ ਪਈ ਜਾਨੀ ਮਾਨੀ ਦਾ ਨੁਕਸਾਨ ਹੋਣ ਦਾ ਡਰ ਸੀ ਪਰ ਬਚਾਰਿਆ ਕੋਈ ਨੁਕਸਾਨ ਨਹੀਂ ਹੋਇਆ ਇਹ ਪਲ ਕਾਫੀ ਸਮੇਂ ਪਹਿਲੇ ਆਮ ਜਨਤਾ ਦੀ ਲੁਧਿਆਣਾ ਦੀ ਜਨਤਾ ਦੇ ਲਈ ਇੱਕ ਜੋ ਹੈ आम जनता ਦੇ ਲਈ ਜੋ ਬਣਾਇਆ ਗਿਆ ਸੀ ਤਾਂ ਕਿ ਉਹਨਾਂ ਨੂੰ ਅਖਿਆਈ ਨਾ ਹੋਵੇ ਤੇ ਤੁਹਾਨੂੰ ਦੱਸ ਦਈਏ ਇਹ ਪੁਲ ਦੇ ਵਿੱਚ ਕਾਫੀ ਜ਼ਿਆਦਾ ਤਰੇੜਾ ਆ ਚੁੱਕਿਆ ਸੀ ਪਿਛਲੇ ਦਿਨਾਂ ਦੇ ਵਿੱਚ ਐਮਐਲਏ ਅਸ਼ੋਕ ਪ੍ਰਾਸ਼ਦ ਜੀ ਤੇ ਨਾਲ ਨਗਰ ਨਿਗਮ ਦੇ ਕਮਿਸ਼ਨਰ ਨੇ ਇਸ ਪੁਲ ਦਾ ਦੌਰਾ ਕੀਤਾ ਸੀ ਤੇ ਉਹਨਾਂ ਨੇ ਕਿਹਾ ਸੀ ਇਹ ਪੁਲ ਨੂੰ ਜੋ ਹੈ ਛੋੜਾ ਕਰ ਦਿੱਤਾ ਜਾਵੇਗਾ ਤਾਂ ਕਿ ਲੋਕਾਂ ਨੂੰ ਜੋ ਹੈ ਹੋਰ ਸੁਖਿਆਈ ਹੋ ਸਕੇ ਤੇ ਇਸ ਪੁਲ ਦੀ ਜੋ ਹੈ ਪੂਰੀ ਮੁਰੰਮਤ ਕਰ ਦਿੱਤੀ ਜਾਵੇਗੀ ਪਰ ਤਾਂ ਅੱਜ ਇਹ ਬੀਤੀ ਸ਼ਾਮ ਨੂੰ 6 ਵਜੇ ਦੇ ਕਰੀਬ ਫਲਾਈਓਵਰ ਦੀ ਕੰਧ ਜੋ ਹੈ ਥੱਲੇ ਡਿੱਗ ਪਈ ਦੀ ਹੈ ਇਸ ਦੇ نیچے ਕੋਈ ਵਾਹਨ ਨਹੀਂ ਸੀ ਕੋਈ ਬੰਦਾ ਨਹੀਂ ਸੀ ਜਾਨੀ ਮਾਲੀ ਦਾ ਨੁਕਸਾਨ ਹੋਣ ਦਾ ਜਿਹੜਾ ਡਰ ਸੀ ਉਹ ਬਚਾਰਿਆ ਕੋਈ ਨੁਕਸਾਨ ਨਹੀਂ ਹੋਇਆ ਪਰ ਜੋ ਕੰਧ ਹੈ ਡਿੱਗੀ ਤਾਂ ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿਵੇਂ ਨਗਰ ਨਿਗਮ ਦੇ ਬੰਦੇ ਜੋ ਹੈ ਲੱਗੇ ਹੋਏ ਐ ਇਸ ਦੀ ਦੁਬਾਰਾ ਤੋਂ ਮੁਰੰਮਤ ਕਰਨ ਦੇ ਲਈ ਲਗਾਤਾਰ ਕੰਮ ਜਾਰੀ ਹੈ ਜਗਰਾਵਾ ਪੁਲ ਦੀ ਮੁਰੰਮਤ ਜਲਦੀ ਪਈ ਹੈ ਤਾਂ ਕਿ ਇਹ ਜਲ ਤੋ ਜਲ ਦੁਬਾਰਾ ਤੋਂ ਰੀਬਿਲਡ ਕਰ ਸਕੀਏ ਤੇ ਮੌਕੇ ਤੇ ਹੀ ਨਗਰ ਨਿਗਮ ਦੇ ਕਮਿਸ਼ਨਰ ਵੱਲੋਂ ਟਵਾਈਜ਼ਰੀ ਜਾਰੀ ਕੀਤੀ ਗਈ ਕਿ ਜੋ ਹੈ ਫਟਾਫਟ ਸੈਂਡ ਬੈਗਸ ਲਗਾ ਦਿੱਤੇ ਜਾਣ ਤੇ ਵਾਰਨਿੰਗ ਟੇਪ ਜੋ ਹੈ ਲਗਾ ਦਿੱਤੀ ਜਾਵੇ ਤਾਂ ਕਿ ਉਹ ਰਸਤਾ ਬੰਦ ਕਰ ਦਿੱਤਾ ਜਾਵੇ ਤਾਂ ਕਿ ਹੋਰ ਕੋਈ ਨੁਕਸਾਨ ਨਾ ਹੋ ਸਕੇ ਇਹ ਰਸਤਾ ਜੋ ਕਿ ਇਸ ਸਮੇਂ ਬੰਦ ਹੈ RAM GADIYA ਕਾਲਜ ਦੇ ਕੋਲ ਜੋ ਹੈ ਜੋ ਉੱਪਰ ਨੂੰ ਜਾਂਦਾ ਹੈ ਫਲਾਈਓਵਰ ਦੇ ਕੰਧ ਡਿੱਗਣ ਦੇ ਨਾਲ ਜੋ ਹੈ ਵਿਚਾਰ ਹੈ ਫਲਾਈਓਵਰ ਦੀ ਕੰਧ ਬੇਸਿਕਲੀ ਜੋ ਡਿੱਗੀ ਹੈ ਪਰ ਵਿਚਾਰ ਹੈ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਪਰ ਇਹ ਰਸਤਾ ਇਸ ਵੇਲੇ ਬੰਦ ਕਰ ਦਿੱਤਾ ਗਿਆ ਹੈ ਵਰਨਿੰਗ ਟੇਪ ਤੇ ਸੈਂਡ ਬੈਗਸ ਜੋ ਹੈ ਲਗਾ ਦਿੱਤੇ ਗਏ ਹੈ ਸਰ ਬੀਤੀ ਸ਼ਾਮ ਇਹ ਫਲਾਈਓਵਰ ਦੀ ਕੰਧ ਡਿੱਗੀ ਹੈ ਤੇ ਉਹਦੇ ਤੇ ਕੀ ਕਹਿਣਾ ਚਾਹੋਗੇ ਕੰਧ ਡਿੱਗੀ ਨਹੀਂ ਡਿੱਗਣੀ ਚਾਹੀਦੀ ਨੁਕਸਾਨ ਹੀ ਹੈ ਤੇ ਓਖਾਈ ਹੋ ਰਹੀ ਹੈ ਬਿਲਕੁਲ ਓਖਾਈ ਹੋ ਰਹੀ ਰਸਤਾ ਬੰਦ ਪਿਆ ਜੀ ਲੰਘਣ ਨੂੰ ਦੁਨੀਆਂ ਨੂੰ ਦਿੱਕਤ ਹੋ ਰਹੀ ਹੈ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੋ? ਪ੍ਰਸ਼ਾਸਨ ਤੋਂ ਇਹੀ ਮੰਗਾਏ ਇਹਨੂੰ ਜਲਦੀ ਜਲਦੀ ਠੀਕ ਕਰਨਾ ਲੋਕਾਂ ਦਾ ਰਸਤਾ ਵੇਲਾ ਕਰਨਾ। ਬਿਲਕੁਲ। ਸਰ ਜਿਵੇਂ ਉਪਰ ਰਸਤਾ ਬੰਦ ਹੈ ਥੱਲੇ ਥੋੜਾ ਖੁੱਲਾ ਹੈ ਪਰ ਥੱਲੇ ਜੋ ਹੈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ ਉਹਦੇ ਕਾਰਨ ਔਖਾ ਹੈ। ਇਹਦਾ ਖਤਰਾ ਹੀ ਆ ਨਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਕਦੇ ਕੋਈ ਵੀ ਕੋਈ ਵਾਕਿਆ ਵੀਤ ਸਕਦਾ ਹੋਵੇ ਹੋ ਸਕਦਾ। ਜਿਵੇਂ ਉਧਰ ਕੰਦ ਡਿੱਗੀ ਹੈ ਫਲਾਈਓਵਰ ਦੀ ਦੂਜੇ ਪਾਸੇ ਕੋਈ ਜਾਨੀ ਮਾਲੀ ਨੁਕਸਾਨੀ ਹੋਇਆ ਉਹਦਾ ਬਚਾ ਰਿਹਾ ਵੈ ਤੇ ਉਪਰੋ ਜਿਵੇਂ ਟ੍ਰੈਫਿਕ ਲੱਗ ਗਿਆ ਹੋਇਆ ਵੈ ਤੇ ਇਹਦੇ ਚ ਦਿੱਕਤ ਹੋ ਰਹੀ ਤੁ ਇਹਦੀ ਰਿਪੇਅਰ ਜਲਦੀ ਹੋਵੇ ਤੇ ਕਾਰਬੋਨ ਚਾਹੀਦਾ ਸਰਕਾਰ ਨੂੰ ਜੋ ਵੀ ਕਾਰਬੋਨ ਦੇ ਹੈਗੇ ਆਜੂ ਇਹਨੂੰ ਰਿਪੇਅਰ ਕਰਾਉਣਾ ਹੋਰ ਅੱਗੇ ਨੁਕਸਾਨ ਨਾ ਹੋਵੇ ਕੋਈ ਹਾਂਜੀ ਹਾਂਜੀ ਬਿਲਕੁਲ ਅਸੀਂ ਮੰਗ ਕਰਨਾ ਚਾਹੋਗੇ ਬਿਲਕੁਲ ਅਸੀਂ ਇਹ ਮੰਗ ਕਰਨਾ ਕਿ ਚਲੋ ਬਚਾਅ ਹੋ ਗਿਆ ਵਾ ਕਿ ਇਹਦਾ ਇਨਸਾਨ ਨਹੀਂ ਹੋਗਾ ਕੋਈ ਜਾਨ ਨਹੀਂ ਗਈ ਤੇ ਹੋਰ ਬਚਾਅ ਨਾ ਨੁਕਸਾਨ ਹੋਵੇਗੇ ਓਕੇ ਇਹਦੀ ਰਿਪੇਅਰ ਕਰਨ ਅੱਗੇ ਜਿਹੜਾ ਕੋਈ ਹੋਰ ਮਾੜਾ ਮੋਟਾ ਹੈਗਾ ਵਾ ਉਹਦੀ ਦੇਖ ਕੇ ਦੇਖਭਾਲ ਕਰਨ ਸਰ ਜੇ ਕੱਲ ਕਾਂ ਦੇ ਡਿੱਗੀ ਐ ਤੇ ਇਹਦੀ ਮੁਰੰਮਤ ਜੋ ਹੈ ਚੱਲ ਰਹੀ ਬਿਲਕੁਲ ਜੀ ਦੇਖੋ ਤੁਸੀਂ ਮੈਮ ਆਪਣੀ ਆਪਣੇ ਲੈਵਲ ਤੇ ਅਸੀਂ ਲੇਬਰ ਲਾਈ ਹੋਈ ਆ ਕੱਲ ਸڈن ਬਰਸਾਤਾ ਦੇ ਕਰਕੇ ਪਹਿਲਾਂ ਕੰਦ ਗਿਰ ਗਈ ਸੀ ਤੇ ਆਪਾਂ ਇਹਨੂੰ ਕੰਮ ਜਦੋਂ ਸ਼ੁਰੂ ਕਰਾਇਆ ਇਹਦਾ ਤੇ ਇਹ ਉੱਪਰੋਂ ਦੁਬਾਰਾ ਫੇਰ ਗਿਰ ਗਈ ਹੁਣ ਆਪਾਂ ਇਹਦਾ ਕੰਮ ਕਰਾ ਰਹੇ ਹਾਂ ਸਾਰਾ ਰਿਪੇਅਰ ਦਾ ਸਰ ਪਿਛਲੇ ਦਿਨਾਂ 'ਚ ਉਹਨਾਂ ਨੇ ਕਿਹਾ ਸੀਗਾ ਜੋ ਐਮ ਐਲ ਏ ਅਸ਼ੋਕ ਜੀ ਆ ਉਹਨਾਂ ਨੇ ਕਿਹਾ ਸੀਗਾ ਕਿ ਇਹ ਜੋ ਹੈ ਅੰਦਰੋਂ ਖੋਖਲਿਆ ਹੋਇਆ ਨੇ ਇਸੇ ਕਾਰਨ ਚੂਹੇ ਵੀ ਆਏ ਕਿ ਚੂਹੇ ਮਿੱਟੀ ਜੋ ਹੈ ਬਾਰ ਖਿਖਾਂਦੇ ਰਹਿੰਦੇ ਆ ਉਹਦਾ ਵੀ ਕੋਈ ਦੱਸੋਗੇ मैडम ਉਹਦਾ ਹੁਣ ਹਾਲ ਨਹੀਂ ਅਸੀਂ ਪਰਮਨੈਂਟ ਕਰਦੇ ਨੇ ਕਿ ਇੱਥੇ ਅਸੀਂ ਜਿਹੜੀ ਆ ਫਿਲਹਾਲ ਤਾਂ ਅਸੀਂ ਇੱਕ ਟੈਂਪੋਰਰੀ ਦੀਵਾਰ ਕਰ ਦਾਂਗੇ ਪਰ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਪੂਰਾ ਇੱਕ ਕੰਕਰੀਟ ਦੀ ਦੀਵਾਰ ਦਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਕਿ ਤਾਂਕਿ ਉਸ ਚੀਜ਼ ਦੀ ਮਾਰ ਪਵੇ ਇਹਨਾਂ ਦੁਵਾਰਾ ਗਏ ਅੱਛਾ ਸਰ ਜਿਹੜਾ ਚੋੜੇ ਹੋਣ ਦਾ ਪ੍ਰੋਜੈਕਟ ਸੀਗਾ ਕਿ ਆ ਚੋੜਾ ਹੋਏਗਾ ਪੁਲ ਜੋ ਹੈ ਦੀ ਜੋ ਹੈ ਬ੍ਰੈਥ ਵਧਾ ਦਿੱਤੀ ਜਾਵੇਗੀ ਤੇ ਉਹ ਕੰਮ ਕਦੋਂ ਤੱਕ ਹੋਏਗਾ ਮੈਡਮ ਉਹਦੇ ਬਾਰੇ ਦੇਖੋ ਵੀ ਜਿਹੜਾ ਆਪਣਾ ਜੀਐਨ ਕਾਲਜ ਹੈਗਾ ਉਹਦੇ ਤੋਂ ਅਸੀਂ ਡਿਜ਼ਾਈਨ ਲਈ ਉਹਨਾਂ ਨੂੰ ਕਿਹਾ ਹੋਇਆ ਵਾ ਜੀ ਜਦੋਂ ਵੀ ਉਹਨਾਂ ਵੱਲੋਂ ਇਨਸਟਰਕਸ਼ਨਸ ਹੋਣਗੇ ਉਸ ਹਿਸਾਬ ਨਾਲ ਅੱਗੇ ਕੰਮ ਚੱਲਦਾ ਰਹੂਗਾ ਜੀ ਸਰ ਜਿਹੜੀ ਆਹਾ ਇੱਕੋ ਦਮ ਇਹ ਜੋ ਹੈ ਫਲਾਈਓਵਰ ਦੀ ਕੰਧ ਡਿੱਗੀ ਹੈ ਜੇ ਕੱਲ ਜੇ ਰੱਬ ਨਾ ਕਰੇ ਕੋਈ ਵਾਹਨ ਥੱਲੇ ਹੁੰਦਾ ਕੋਈ ਬੰਦਾ ਥੱਲੇ ਹੁੰਦਾ ਜੇ ਕੋਈ ਮਰ ਜਾਂਦਾ ਜਾਂ ਕੋਈ ਅਨਹੋਣੀ ਵਾਪਰ ਜਾਂਦੀ ਤਾਂ ਫਿਰ ਕੀ ਹੁੰਦਾ ਨਹੀਂ ਮੈਡਮ ਜਿੱਦਾਂ ਵੀ ਸਾਨੂੰ ਕੱਲ ਤਲਾਹ ਮਿਲੀ ਸੀ ਇੱਕ ਤੇ ਰਾਉਂਡ 3 ਵਜੇ ਅਸੀਂ ਮੌਕੇ ਤੇ ਅਸੀਂ ਆ ਕੇ ਉੱਪਰ ਪਹਿਲਾਂ ਅਸੀਂ ਬੈਡਗੇਟਿੰਗ ਕੀਤੀ ਹੈ ਸੈਂਡ ਬੈਗ ਲਗਾਏ ਨੇ ਇੱਕ ਸਾਈਡ ਅਸੀਂ ਬਿਲਕੁਲ ਬੰਦ ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਤਾਂ ਕਿ ਕੋਈ ਜਾਨੀ ਮਾਲ ਨੁਕਸਾਨ ਨਾ ਹੋਵੇ ਅਸੀਂ ਰਾਤ ਨੂੰ ਕਰਕੇ ਗਏ ਆ ਸਾਰਾ ਕੰਮ ਲੇਬਰ ਵੀ ਰਾਤ ਸਵੇਰੇ ਲੱਗੀ ਰਹੀ ਆ ਅੱਜ ਸਵੇਰ ਮਾਰਨਿੰਗ ਟਾਈਮ ਅਸੀਂ ਆਪਣੀ ਟੀਮ ਲੈ ਕੇ ਪਹੁੰਚੇ ਆ ਅਸੀਂ ਤਾਂ ਕਿ ਅਸੀਂ ਜਲਦੀ ਜਲਦੀ ਅਸੀਂ ਕੰਮ ਆਪਣਾ ਮੁਕੰਮਲ ਕਰ ਦਈਏ ਜੇ ਫਾਊਂਡੇਸ਼ਨ ਲੈਵਲ ਤੋਂ ਅਸੀਂ ਬੇਸਿਕਲੀ ਮੈਡਮ ਇਹ ਕੰਦ ਉਪਰ ਡਿੱਗੀ ਸੀ 2 ਤੋਂ 3 ਫੁੱਟ ਮਗਰ ਅਸੀਂ ਨੀਚੋਂ ਫਾਊਂਡ ਮਤਲਬ ਕਿ ਫਾਊਂਡੇਸ਼ਨ ਲੈਵਲ ਤੋਂ ਦੁਬਾਰਾ ਚੱਕ ਰਹੇ ਤਾਂ ਕਿ ਇਨ ਫਿਊਚਰ ਦਿੱਕਤ ਨਾ ਆਵੇ ਕਿਸੇ ਵੀ ਜਨਤਾ ਨੂੰ ਜਾਂ ਕਿਸੇ ਵੀ ਭਾਰੀ ਜਾਨੀ ਨੁਕਸਾਨ ਦਾ ਮਾਲ ਨਾ ਸਰ ਉਪਰੋਂ ਬੰਨ ਗਏ ਬਿਲਕੁਲ ਮੈਨੂੰ ਅਸੀਂ ਰਾਤ ਬੈਰੀਕੇਟਿੰਗ ਕਰਕੇ ਗਏ ਆ ਮੈਨਾ ਅਸੀਂ ਰਾਤ ਘਟੋ ਘਟ ਅਸੀਂ ਜਿਹੜਾ ਫੁੱਟ ਪਾਤ ਫੁੱਟ ਪਾਤ ਤੋਂ ਅਸੀਂ ਅੱਗੇ 5 5 6 ਫੁੱਟ ਅੱਗੇ ਅਸੀਂ ਬੈਰੀਕੇਟਿੰਗ ਸੈਂਡ ਬੈਕ ਕੁਸ਼ਨ ਵਗੈਰਾ ਅਸੀਂ ਸਭ ਕੁਝ ਲਾ ਕੇ ਗਏ ਆ ਅਸੀਂ ਓਕੇ ਸਰ ਹਾਂਜੀ ਤਾਂ ਕਿ ਕਿਸੇ ਵੀ ਜਨਤਾ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਅਸੀਂ ਬਿਕਾਦਾ ਅਸੀਂ ਸਾਡੇ ਹਾਇਰ ਅਥੋਰਟੀ ਵੱਲੋਂ ਏਡੀਟੀ ਏਡੀਸੀ ਵੀ ਸਾਹਿਬ ਨੂੰ ਲੈਟਰ ਵੀ ਕੱਢੀ ਗਈ ਸੀ ਵੀ ਮਤਲਬ ਕਿ ਜਿਹੜੀ ਉੱਪਰ ਟ੍ਰੈਫਿਕ ਹੈ ਉਹਨੂੰ ਡਿਵਰਜਨ ਕੀਤਾ ਜਾਵੇ ਜੀ ਸਰ ਕਿੰਨੇ ਟਾਈਮ 'ਚ ਕੰਮ ਪੂਰਾ ਹੋ ਜਾਏਗਾ ਵਿਦਨ ਮੈਮ 3 ਐਂਡ 4 ਡੇਸ ਅਸੀਂ ਤੁਹਾਨੂੰ ਅਸੀਂ ਬੋਲ ਖੜੀ ਕਰ ਦਾਂਗੇ ਬੈਗ ਵਿਦ ਬੈਗ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜਗਰਾਵਾ ਪੋਲ ਨੂੰ ਰਸਤਾ ਜਾਂਦਾ ਹੈ ਤੇ ਪਿੱਛੇ ਸੈਂਡ ਬੈਗਸ ਤੇ ਜੋ ਹੈ ਟੇਪ ਲੱਗੀ ਹੋਈ ਹੈ ਤੇ ਜੋ ਵਾਰਨਿੰਗ ਟੇਪ ਹੈ ਸੈਂਡ ਬੈਗਸ ਲਗਾਇਆ ਦਿੱਤੇ ਗਿਆ ਤਾਂ ਕਿ ਅਨਜਾਣਵਰੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਧਰ ਰਸਤਾ ਬੰਦ ਹੈ ਤੇ ਤੁਹਾਨੂੰ ਦੂਸਰੇ ਵਿਜ਼ੂਅਲਸ ਦਿਖਾਵਾਂਗੇ ਜਿਸਥੇ ਜਿੱਦਰ ਲਈ ਸੈਡ ਕੰਦ ਡਿੱਗੀ ਸੀ ਫਲਾਈਓਵਰ ਦੀ ਤੇ ਥੱਲੇ ਕੰਮ ਚੱਲ ਰਿਹਾ ਲਗਾਤਾਰ ਤਾਂ ਕਿ ਜਲਦ ਤੋਂ ਜਲਦ ਇਸ ਨੂੰ ਰੀਬਿਲਡ ਕੀਤਾ ਜਾਵੇ ਤੋਂ 5 ਦਿਨਾਂ ਦਾ ਸਮਾਂ ਜੋ ਕਿ ਕਹਿ ਰਿਹਾ ਹੈ ਕਿ ਇਸ 4 ਤੋਂ 5 ਦਿਨਾਂ ਦੇ ਵਿੱਚ ਦੀਵਾਰ ਪੂਰੀ ਬਣ ਕੇ ਖੜੀ ਹੋ ਜਾਵੇਗੀ ਦੇਖਣ ਵਾਲਾ ਰਹੇਗਾ ਕਿ ਇਹ ਦੁਬਾਰਾ ਤੋਂ ਕਿੱਦਾਂ ਰੀਬਿਲਡ ਹੋਏਗਾ